ਜੇਪੀ ਨੱਡਾ ਹਾਏ ਹਾਏ, ਜੇਪੀ ਨੱਡਾ ਹਾਏ ਹਾਏ, ਜੇਪੀ ਨੱਡਾ ਹਾਏ ਹਾਏ, ਜੇਪੀ ਨੱਡਾ ਹਾਏ ਹਾਏ, ਜੇਪੀ ਨੱਡਾ ਹਾਏ ਹਾਏ।
ਕਰ ਸਕਦੇ ਹੋ ਸਾਡੀ ਸੈਂਟਰ ਸਰਕਾਰ ਨੇ ਤੁਹਾਨੂੰ
ਸਾਡੀ ਲੋੜ, ਅਸੀਂ ਨਾਲ ਖੜਦੇ ਤੁਹਾਡੇ। ਤੁਹਾਨੂੰ ਲੱਗਦਾ ਵੀ ਉੱਥੋਂ ਫੰਡ ਨਹੀਂ ਆ ਰਹੇ?
ਚਲਾ ਨਹੀਂ ਰਹੇ ਐਮਐਲਏ ਸਾਹਿਬ, ਤੁਸੀਂ ਚਲਾ ਨਹੀਂ ਰਹੇ। ਅਸੀਂ ਬੀਜੇਪੀ ਦੇ ਨਾਲ ਚੱਲੋ।
ਦਲਾਲ ਅਸੀਂ ਜੇ ਸਾਨੂੰ ਦੋਰਾਹੇ ਸ਼ਹਿਰ
ਜੇਪੀ ਨੱਡਾ ਹਾਏ ਹਾਏ, ਜੇਪੀ ਨੱਡਾ ਹਾਏ ਹਾਏ, ਜੇਪੀ ਨੱਡਾ ਹਾਏ ਹਾਏ, ਜੇਪੀ ਨੱਡਾ ਹਾਏ ਹਾਏ।
ਮੈਂ ਵੀ ਆਪਣਾ ਕੰਮ ਕਰ ਰਹੀ ਹਾਂ, ਇਹ ਅਸੀਂ ਨਹੀਂ ਕਰਨੇ ਹੈਗੇ। ਤੁਹਾਡਾ ਹੱਦ ਹੋ ਗਈ, ਅਸੀਂ ਆਪਣੇ ਸਵਾਲ ਨਹੀਂ ਕਰਨੇ।
ਇਹ ਬੀਜੇਪੀ ਦੀ ਸਰਕਾਰ ਹੈ, ਇਹਨਾਂ ਦੀ ਸਰਕਾਰ ਹੈ, ਦਵਾਉਣ ਪੈਸੇ ਬੀਜੇਪੀ, ਇਹ ਹੱਕ ਦਵਾਉਣ, ਇਹ ਜਾਂ ਅਸਤੀਫਾ ਦੇ ਕੇ ਬੈਠੋ। ਜੇਪੀ ਨੱਡਾ ਮੁਰਦਾਬਾਦ, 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 ਜੇਪੀ ਨੱਡਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿਰਫ ਇੱਕ ਸਸਤੀ ਰਾਜਨੀਤੀ ਹੋ ਰਹੀ ਆ। ਲੋਕ ਗਿਆਰਾਂ ਵਜੇ ਕਹਿੰਦੇ ਜੀ ਅਸੀਂ ਭੁੱਖ ਹੜਤਾਲ ਰੱਖਣੀ ਆ, ਸੱਤ ਪਰੌਠੇ ਖਾ ਕੇ ਤੇ ਸ਼ਾਮ ਨੂੰ ਚਾਰ ਵਜੇ ਉੱਠ ਜਾਣਾ। ਵੀ ਜੇ ਕਰਨਾ ਤਾਂ ਮਰਨ ਵਰਤ ਰੱਖੋ, ਅਸੀਂ ਵੀ ਰੱਖਦੇ ਰਹੇ ਹਾਂ। ਮਰਨ ਵਰਤ ਰੱਖੋ, ਰੱਖੋ ਮੋਦੀ ਦੇ ਦਰ ਤੇ, ਰੱਖੋ ਜੇਪੀ ਨੱਡਾ ਦੀ ਉਹਦੇ ਕੋਠੀ ਦੇ ਅੱਗੇ। ਭਾਈ ਸਾਹਿਬ, ਤੇਰਾਂ ਹਜ਼ਾਰ ਕਰੋੜ ਰੁਪਈਆ ਸਾਡਾ ਸਾਡਾ ਜਿਹੜਾ ਭੀਖ ਨਹੀਂ ਮੰਗਦੇ ਅਸੀਂ, ਸਾਡਾ ਤੇਰਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਸਾਡਾ ਹੈਲਥ ਮਿਸ਼ਨ ਦਾ, ਸਾਡੇ ਲੋਕਾਂ ਦੇ, ਗਰੀਬਾਂ ਦੇ ਜਵਾਕਾਂ ਦਾ, ਕਿਸੇ ਨੇ ਗੋਡੇ ਬਦਲਾਉਣੇ ਆ, ਕਿਸੇ ਨੇ ਕੋਈ ਹੋਰ ਕੰਮ ਕਰਨਾ, ਕੋਈ ਐਕਸੀਡੈਂਟ ਹੋ ਜਾਂਦਾ, ਉਹਦੇ ਲਈ ਹਸਪਤਾਲ ਚਾਹੀਦੇ ਆ। ਤੇਰਾਂ ਹਜ਼ਾਰ ਕਰੋੜ ਰੁਪਈਆ ਸਾਡਾ ਰੁਕਿਆ ਹੋਇਆ। ਹੋਰ ਸਾਡਾ ਅਠੱਤਰ ਹਜ਼ਾਰ ਕਰੋੜ ਰੁਪਈਆ ਸਾਡਾ ਜਿਹੜੀਆਂ ਪਿੰਡਾਂ ਦੀਆਂ ਸੜਕਾਂ ਨੇ, ਤੁਸੀਂ ਸੜਕਾਂ ਦਾ ਹਾਲ ਦੇਖ ਲਓ, ਇਹ ਸਾਰਾ ਸਾਡਾ ਪੈਸਾ ਰੋਕਿਆ ਹੋਇਆ। ਇੰਨਾ ਪੈਸਾ ਰੋਕਿਆ ਹੋਣ ਦੇ ਬਾਵਜੂਦ ਵੀ ਜਿਹੜੀ ਪੰਜਾਬ ਸਰਕਾਰ ਆ, ਸਰਦਾਰ ਭਗਵੰਤ ਮਾਨ ਦੀ ਸਰਕਾਰ ਆ, ਉਹਨੇ ਅੱਠ ਹਜ਼ਾਰ ਤੋਂ ਜਿਹੜਾ ਹੈਗਾ ਅੱਠ ਸੌ ਤੋਂ ਉੱਪਰ ਮੁਹੱਲਾ ਕਲੀਨਿਕ ਬਣਾਇਆ, ਦੋਰਾਹੇ 'ਚ ਮੁਹੱਲਾ ਕਲੀਨਿਕ ਬਣਾਇਆ। ਇਹਨਾਂ ਦੀ ਸਰਕਾਰ ਸੀ, ਇਹਨਾਂ ਨੇ ਕੋਈ ਇੱਥੇ ਹੈਲਥ ਦਾ ਪ੍ਰਬੰਧ ਕੀਤਾ? ਪਿੱਛੇ ਕਾਂਗਰਸ ਦੀ ਸਰਕਾਰ ਰਹੀ ਆ, ਇੱਥੇ ਬੀਜੇ ਇੱਥੇ ਅਕਾਲੀ ਦਲ ਦੀ ਸਰਕਾਰ ਰਹੀ ਆ। ਇੱਥੇ ਪੰਦਰਾਂ ਸਾਲਾਂ ਤੋਂ ਜਿਹੜਾ ਰੋਡ ਸੀਗਾ ਉਹ ਟੁੱਟਿਆ ਹੋਇਆ ਸੀ ਬੀਜੇ ਤੋਂ ਲੈ ਕੇ ਪੈਲ ਤੱਕ, ਇਹਨਾਂ ਨੇ ਇੱਕ ਰੁਪਈਆ ਨਹੀਂ ਲਾਇਆ। ਔਰ ਇਸ ਲਈ ਇਹਨਾਂ ਲੋਕਾਂ ਨੂੰ ਜੇ ਧਰਨਾ ਲਾਉਣਾ, ਧਰਨਾ ਸਹੀ ਜਗ੍ਹਾ ਤੇ ਲਾਉਣ। ਇੱਦਾਂ ਦੀਆਂ ਜਿਹੜੀਆਂ ਰਾਜਨੀਤੀਆਂ ਨੇ, ਇਹ ਛੋਟੀਆਂ ਰਾਜਨੀਤੀਆਂ ਨੇ, ਇਹ ਛੋਟੀ ਰਾਜਨੀਤੀ ਇੱਥੇ ਨਹੀਂ ਕਰਨੀ ਚਾਹੀਦੀ। ਜੇ ਰਾਜਨੀਤੀ ਕਰਨੀ ਆ ਜਾਂ ਤੁਸੀਂ ਬੀਜੇਪੀ ਦਾ ਆਪਣਾ ਪਦ ਤਿਆਗ ਦਿਓ। ਅੱਜ ਤੁਸੀਂ ਦੇਖੋ, ਜਦੋਂ ਅਸੀਂ ਧਰਨਾ ਲਾਉਂਦੇ ਸੀ ਸਾਡੇ ਤੇ ਪਰਚੇ ਹੁੰਦੇ ਸੀ। ਅੱਜ ਜ਼ਮਾਨਤ ਨਹੀਂ ਹੋਈ, ਪਰ ਫਿਰ ਵੀ ਅਸੀਂ ਪੁਲਿਸ ਨੂੰ ਕਿਹਾ ਕਿ ਚੱਕਣਾ ਨਹੀਂ, ਇਹ ਸਾਡੀ ਭਲੇ ਮਾਨਸੀ ਆ। ਇਸ ਲਈ ਸਾਡੀ ਬੇਨਤੀ ਆ ਕਿ ਇਹ ਜਿਹੜਾ ਕੰਮ ਆ, ਜੇ ਤੁਸੀਂ ਕਰਨਾ ਹੀ ਆ, ਅਸੀਂ ਤੁਹਾਡੇ ਨਾਲ ਆ। ਜਾ ਕੇ ਭੁੱਖ ਹੜਤਾਲ ਨਹੀਂ, ਮਰਨ ਵਰਤ ਤੇ ਬੈਠੋ, ਜੇਪੀ ਨੱਡਾ ਦੀ ਕੋਠੀ ਮੂਹਰੇ ਬੈਠੋ, ਪ੍ਰਧਾਨ ਮੰਤਰੀ ਦੀ ਕੋਠੀ ਮੂਹਰੇ ਬੈਠੋ।
ਹਸਪਤਾਲ ਦੇ ਨਾਂ ਦੇ ਉੱਤੇ ਵੀ ਰੜਕਾ ਜੀ ਹਸਪਤਾਲ ਬਣ ਰਿਹਾ,
ਉਹਦਾ ਰੜਕਾ ਦਾ ਰੜਕਾ ਯਾਰ, ਉਹ ਹੱਥ ਦਾ ਸਹੀ ਕਰ ਲਿਆ ਕਰੋ।
ਵਾਲੇ ਛੱਡ ਕੇ ਭੱਜ ਗਏ ਸੀ। ਉਹਨਾਂ ਨੇ ਕਿਸੇ ਬੰਦੇ ਦੇ ਨਾਂ ਤੇ ਹਸਪਤਾਲ ਦਾ ਨਾਂ ਰੱਖਿਆ ਸੀ, ਕਿਸੇ ਪਰਿਵਾਰ ਦੇ ਨਾਂ ਦੇ ਉੱਤੇ ਹਸਪਤਾਲ ਦਾ ਨਾਂ ਤੇ ਰੱਖਿਆ ਸੀ। ਪਰ ਇਹ ਗੱਲ ਨਹੀਂ ਹੈ, ਅਸੀਂ ਇਸ ਦਾ ਨਾਂ ਗੁਰੂ ਹਰਗੋਬਿੰਦ ਸਾਹਿਬ ਦੇ ਨਾਂ ਤੇ ਰੱਖਿਆ। ਪਰ ਜਦੋਂ ਇਹ ਹਸਪਤਾਲ ਬਣਿਆ, ਇੱਥੇ ਕੋਈ ਪੋਸਟਾਂ ਉਹਨਾਂ ਨੇ ਮਨਜ਼ੂਰ ਨਹੀਂ ਸੀ ਕਰਾਈਆਂ। ਔਰ ਹੁਣ ਜਦੋਂ ਸਰ ਹਸਪਤਾਲ ਬਣਿਆ ਤੇ ਸਾਡੇ ਕੋਲ ਜਿਹੜੀ ਪੈਸੇ ਦੀ ਪ੍ਰੋਬਲਮ ਹੈ, ਅਸੀਂ ਲਿਖ ਰਹੇ ਹਾਂ, ਕੇਂਦਰ ਨੂੰ ਲਿਖ ਰਹੇ ਹਾਂ, ਅਸੀਂ ਜੇਪੀ ਨੱਡਾ ਨੂੰ ਲਿਖ ਰਹੇ ਹਾਂ। ਸਾਡੇ ਜਿਹੜੇ ਹੈਲਥ ਮਿਨਿਸਟਰ ਆ, ਜਾ ਕੇ ਮੀਟਿੰਗ ਕਰਕੇ ਆ ਜੇਪੀ ਨੱਡਾ ਜੀ ਦੇ ਨਾਲ ਕਿ ਸਾਡੇ ਪੈਸੇ ਜਿਹੜੇ ਆ ਉਹ ਸਾਨੂੰ ਦਿੱਤੇ ਜਾਣ ਤਾਂ ਕਿ ਅਸੀਂ ਆਪਣੇ ਹਸਪਤਾਲ ਚਾਲੂ ਕਰ ਸਕੀਏ, ਤਾਂ ਕਿ ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਦੇ ਸਕੀਏ। ਤੋ ਇਸ ਲਈ ਇਦਾਂ ਦੀਆਂ ਕੋਈ ਗੱਲਾਂ ਨਹੀਂ ਹੈਗੀਆਂ ਕਿ ਤੁਸੀਂ ਜਿਹੜਾ ਹੈਗਾ ਉਸੇ ਸਰਕਾਰ ਦੇ ਨਾਲ ਰਹਿ ਕੇ ਤੁਸੀਂ ਕਰਦੇ ਤੋਂ ਬੀਜੇਪੀ ਦੀ ਸਪੋਰਟ ਹੋ, ਹੈਗੇ ਤਾਂ ਬੀਜੇਪੀ ਦੇ ਸਪੋਕਸਮੈਨ ਹੋ, ਤੁਸੀਂ ਇੱਥੇ ਆ ਕੇ ਧਰਨੇ ਲਾਉਂਦੇ ਹੋ। ਭਾਈ ਤੁਸੀਂ ਉਹ ਨਹੀਂ ਦਿੰਦੇ, ਛੱਜ ਤਾਂ ਬੋਲੇ ਛਾਨਣੀ ਕੀ ਬੋਲੇ, ਜਿਹਦੇ ਛੱਤੀ ਸੌ ਮੇਰੀ। ਸੋ ਇਸ ਲਈ ਅਸੀਂ ਇਹਨਾਂ ਨੂੰ ਗੱਲ ਕਹਿਣੀ ਚਾਹੁੰਦੇ ਹਾਂ, ਗੱਲ ਲਾਉਣੀ ਆ, ਧਰਨਾ ਮਰਨ ਵਰਤ ਰੱਖੋ ਸਹੀ ਜਗ੍ਹਾ ਤੇ।
ਐਮਐਲਏ ਸਾਹਿਬ ਪਾਰਲੀਮੈਂਟ
ਪੰਜਾਬ ਨੂੰ ਮਾਰਨ ਤੇ ਤੁਰੀ ਹੋਈ ਆ ਬੀਜੇਪੀ ਸਰਕਾਰ। ਬੀਜੇਪੀ ਸਰਕਾਰ ਚਾਹੁੰਦੀ ਆ ਕਿ ਸਾਡੇ ਜਿਹੜੇ ਪੰਜਾਬ ਦੇ ਲੋਕ ਨੇ, ਇਹਨਾਂ ਨੇ ਕਿਸਾਨਾਂ ਦੀ ਮਦਦ ਕੀਤੀ ਆ, ਇਹਨੂੰ ਅਸੀਂ ਜਿਹੜਾ ਫਾਈਨੈਂਸ਼ੀਅਲ ਕ੍ਰਾਈਸਿਸ ਦੇ ਵਿੱਚ ਮਾਰ ਕੇ ਪੰਜਾਬ ਨੂੰ ਕੰਗਾਲ ਬਣਾਉਣਾ। ਪਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਬੜੀ ਸੂਝ-ਬੂਝ ਦੇ ਨਾਲ, ਚੰਗੀ ਨੀਤੀ ਦੇ ਨਾਲ, ਚੰਗੀ ਨੇਕ ਨੀਅਤ ਦੇ ਨਾਲ ਉਹ ਆਪਣੇ ਕੰਮ ਦੇ ਵਿੱਚ ਲੱਗੇ ਹੋਏ ਆ ਔਰ ਪੰਜਾਬ ਦੇ ਲੋਕਾਂ ਦੇ ਲਈ ਭਲਾਈ ਦੇ ਲਈ ਉਹ ਪਹਿਲਾਂ ਵੀ ਕੰਮ ਕਰਦੇ ਸੀ, ਆਉਣ ਵਾਲੇ ਸਮੇਂ ਦੇ ਵਿੱਚ ਵੀ ਕੰਮ ਕਰਦੇ ਰਹਿਣਗੇ। ਪਰ ਇਹ ਬੀਜੇਪੀ ਦੇ ਟਾਈ ਟੋਟਰੂ ਉੱਠ ਕੇ ਜੇ ਕਹਿਣ ਵੀ ਅਸੀਂ ਇੱਦਾਂ ਧਰਨਾ ਲਾ ਕੇ ਕਰ ਲਾਂਗੇ, ਉਹਨਾਂ ਨੂੰ ਕਿਹਾ ਧਰਨਾ ਲਾਉਣਾ ਸਹੀ ਜਗ੍ਹਾ ਤੇ ਲਾਓ, ਜਾਂ ਆਪਣੀ ਜਿਹੜੀ ਹੈਗੀ ਆ ਜਿਹੜਾ ਤੁਹਾਡੇ ਕੋਲ ਅਹੁਦਾ, ਅਹੁਦੇ ਦਾ ਅਸਤੀਫਾ ਦਿਓ, ਅਹੁਦੇ ਨੂੰ ਤਿਆਗ ਕੇ ਜਿੱਥੇ ਮਰਜ਼ੀ ਆ ਕੇ ਬੈਠੋ ਇੱਥੇ। ਕਿਉਂਕਿ ਗੱਲ ਪਤਾ ਕੀ ਆ, ਉਹਨਾਂ ਦੇ ਕੋਲ ਚਾਰ ਬੰਦੇ ਉਹਨਾਂ ਕੋਲ ਨੇ ਬੀਜੇਪੀ ਵਾਲਿਆਂ ਕੋਲ, ਚਾਰ ਬੰਦੇ ਕਾਂਗਰਸ ਵਾਲਿਆਂ ਕੋਲ ਨੇ, ਇਹ ਅੱਠ ਦਸ ਬੰਦੇ ਇਕੱਠੇ ਹੋ ਕੇ ਸੋਚਦੇ ਆ ਵੀ ਆਮ ਆਦਮੀ ਪਾਰਟੀ ਨੂੰ ਢਾਹ ਲਈਏ। ਪਰ ਆਮ ਆਦਮੀ ਪਾਰਟੀ ਇੱਕ ਪਾਰਟੀ ਨਹੀਂ, ਸੋਚ ਆ, ਲੋਕਾਂ ਦੇ ਘਰ ਘਰ ਵੜੀ ਹੋਈ ਆ। ਲੋਕ ਜਾਣਦੇ ਆ ਕਿ ਜਿਹੜੇ ਪਿਛਲੇ ਵੀਹ ਵੀਹ ਸਾਲਾਂ ਦੇ ਕੰਮ ਨਹੀਂ ਸੀ ਹੋਏ, ਉਹ ਆਮ ਆਦਮੀ ਪਾਰਟੀ ਨੇ ਕੀਤੇ ਆ। ਮੁਹੱਲਾ ਕਲੀਨਿਕ ਦੋਰਾਹੇ 'ਚ ਬਣਿਆ, ਇਹ ਆਮ ਆਦਮੀ ਪਾਰਟੀ ਨੇ ਬਣਾਇਆ। ਮੁਹੱਲਾ ਕਲੀਨਿਕ ਰਾਮਪੁਰ ਬਣਿਆ, ਇਹ ਆਮ ਆਦਮੀ ਪਾਰਟੀ ਨੇ ਬਣਾਇਆ। ਬੀਜੇਪੀ ਤੋਂ ਲੈ ਕੇ ਪੈਲ ਤੱਕ ਨਵੀਂ ਸੜਕ ਬਣੀ ਆ, ਵੀਹ ਸਾਲ ਇਹਨਾਂ ਤੋਂ ਕਿਸੇ ਤੋਂ ਨਹੀਂ ਬਣੀ, ਉਹ ਆਮ ਆਦਮੀ ਪਾਰਟੀ ਨੇ ਬਣਾਈ ਆ।
ਭਾਜਪਾ ਭਾਜਪਾ ਤੇ ਭਾਜਪਾ ਔਰ ਕਾਂਗਰਸ ਲੀਡਰਾਂ 'ਤੇ ਚਾਰ ਸੌ ਵੀਹ ਪਰਚੇ ਦਰਜ ਕਿਉਂ ਹੁੰਦੇ ਆ?
ਸੋ ਇਹ ਸਾਰੇ ਜਾਣੇ, ਹਾਂਜੀ,
ਭਾਜਪਾ ਤੇ ਕਾਂਗਰਸ ਲੀਡਰਾਂ 'ਤੇ ਚਾਰ ਸੌ ਵੀਹ ਦਰਜ ਕਿਉਂ ਹੁੰਦਾ?
ਇਹ ਮੈਂ ਉਹੀ ਕਹਿ ਰਿਹਾ ਨਾ, ਇਹਨਾਂ ਦੇ ਉੱਤੇ ਪਰਚਾ ਤੁਸੀਂ ਦੇਖੋ, ਇੱਥੇ ਨਹੀਂ ਪਰਚਾ, ਲੁਧਿਆਣੇ ਪਰਚਾ, ਆਪਣੇ ਪੈਲ ਪਰਚਾ, ਇਹਨਾਂ ਦੇ ਉੱਤੇ ਕੀ ਕਹਿੰਦੇ ਆ ਜਗਰਾਉਂ ਪਰਚਾ, ਇਹਨਾਂ ਦੇ ਉੱਤੇ ਬਰਨਾਲੇ ਪਰਚਾ, ਉਹਨਾਂ ਦੇ ਉੱਤੇ ਜ਼ਮਾਨਤਾਂ ਵੀ ਨਹੀਂ। ਅਸੀਂ ਤਾਂ ਵੀ ਨਹੀਂ ਕਹਿੰਦੇ ਵੀ ਫੜੋ, ਅਸੀਂ ਕਿਹਾ ਨਾ ਬਈ, ਜੇ ਕੋਈ ਬੰਦਾ ਕੰਮ ਕਰਦਾ ਉਹਨੂੰ ਕਰਨ ਦਿਓ, ਪਰ ਉਹਨੂੰ ਕਿ ਸਹੀ ਜਗ੍ਹਾ ਦੇ ਉੱਤੇ ਜਾ ਕੇ ਧਰਨਾ ਲਾਵੇ। ਬੇਸ਼ੱਕ ਉਹਨਾਂ ਦੇ ਨੌ ਪਰਚਿਆਂ ਦੇ ਵਿੱਚ ਨੇ, ਹਜੇ ਤੱਕ ਜ਼ਮਾਨਤਾਂ ਨਹੀਂ ਹੋਈਆਂ, ਫਿਰ ਵੀ ਅਸੀਂ ਪੁਲਿਸ ਵਾਲਿਆਂ ਨੂੰ ਕਹਿੰਦੇ ਹਾਂ ਕਿ ਅਸੀਂ ਰਾਜਨੀਤੀ ਨਹੀਂ ਕਰਦੇ। ਸਾਡੇ ਤੇ ਕੋਈ ਪਰਚਾ ਨਹੀਂ ਸੀ, ਸਾਡੇ ਤੇ ਸੱਤ ਇਕਵੰਜੇ ਦੇ ਝੂਠੇ ਪਰਚੇ ਪਾ ਕੇ ਸਾਨੂੰ ਅੰਦਰ ਕਰਦੇ ਸੀ। ਦਰਜਨਾਂ ਪਰਚੇ ਨੇ ਸਾਡੇ ਉੱਤੇ। ਪਿੱਛੇ ਜਣੀ ਲੱਖੇ ਨੇ ਪਰ ਧਰਨਾ ਲਾਇਆ, ਪੁੱਛੋ ਜੇ ਕਿਸੇ ਨੇ ਪਰਚਾ ਕਰਾਇਆ ਹੋਵੇ। ਅਸੀਂ ਪਰਚਿਆਂ ਦੀ ਰਾਜਨੀਤੀ ਨਹੀਂ ਕਰਦੇ, ਅਸੀਂ ਕੰਮ ਦੀ ਰਾਜਨੀਤੀ ਕਰਦੇ ਹਾਂ ਤੇ ਕਰਦੇ ਰਹਾਂਗੇ।
ਕਦੋਂ ਦਾ ਸਟਾਫ ਸਟਾਫ ਕਦ ਤੱਕ ਆ ਜਾਏਗਾ ਸਟਾਫ?
ਨਹੀਂ ਦੇਖੋ ਜੀ, ਜਦੋਂ ਪੈਸੇ ਆਉਣਗੇ, ਪੈਸੇ ਦੇ ਨਾਲ ਆ ਸਾਰਾ ਕੁਝ। ਜਦੋਂ ਸਾਡਾ ਤੇਰਾਂ ਹਜ਼ਾਰ ਕਰੋੜ ਰੁਪਈਆ ਆ ਜਾਊਗਾ, ਸਾਰਾ ਕੁਝ ਹੋ ਜਾਣਾ।
ਸਰ, ਇੱਕ ਮਿੰਟ, ਛੋਟੇ ਜਿਹਾ ਸਵਾਲ, ਤੁਸੀਂ ਕਹਿੰਦੇ।